ਰਿਸ਼ਤਿਆਂ ਨੂੰ ਤਾਰ-ਤਾਰ ਕਰ ਦੇਣ ਵਾਲਾ ਮਾਮਲਾ ਇੱਕ ਸਾਹਮਣੇ ਆਉਂਦਾ ਹੈ। ਦੱਸ ਦਈਏ ਕਿ ਫਿਰੋਜ਼ਪੁਰ ਦੇ ਹਲਕਾ ਗੁਰੂ ਹਰਸਹਾਇ ਦੇ ਵਿੱਚ ਪੰਦਰਾਂ ਸਾਲ ਦੀ ਨਾਬਾਲਗ ਲੜਕੀ ਦੇ ਨਾਲ ਉਸ ਦਾ ਭਰਾ, ਉਸ ਦਾ ਪਿਤਾ ਤੇ ਉਸ ਦਾ ਮਾਸੜ ਹੀ ਕਈ ਸਾਲਾਂ ਤੱਕ ਜ਼ਬਰ ਜਨਾਹ ਕਰਦਾ ਰਿਹਾ। ਜੀ ਹਾਂ, ਮਾਮਲਾ ਸਾਹਮਣੇ ਪੰਜਾਬ ਦਾ ਆਇਆ, ਜਿੱਥੇ ਕਿ ਫਿਰੋਜ਼ਪੁਰ ਦੇ ਕਸਬਾ ਗੁਰੂ ਹਰਸਹਾਇ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਪਿੰਡ ਤੋਂ ਇੱਕ ਮਾਮਲਾ ਸਾਹਮਣੇ ਆਉਂਦਾ ਹੈ। ਪੰਦਰਾਂ ਸਾਲ ਦੀ ਨਾਬਾਲਗ ਲੜਕੀ ਦੇ ਨਾਲ ਭਰਾ, ਪਿਤਾ ਤੇ ਮਾਸੜ ਕਈ ਸਾਲ ਤੱਕ ਗਲਤ ਹਰਕਤਾਂ ਕਰਦੇ ਰਹੇ, ਉਸ ਦੇ ਨਾਲ ਜ਼ਬਰ ਜਨਾਹ ਕਰਦੇ ਰਹੇ ਨੇ। ਜੋ ਪੁਲਿਸ ਨੇ ਜਾਣਕਾਰੀ ਦਿੱਤੀ ਹੈ, ਉਹ ਜਾਣਕਾਰੀ ਇਹ ਦਿੱਤੀ ਹੈ ਕਿ ਨਾਬਾਲਗ ਬੱਚੀ ਦਾ ਪਿਤਾ ਆਰੋਪੀ ਬਲਵਿੰਦਰ ਸਿੰਘ ਬੱਚੀ ਦੀ ਉਮਰ ਜਦ ਕਰੀਬ ਗਿਆਰਾਂ ਸਾਲ ਦੀ ਸੀ ਤਾਂ ਉਸ ਸਮੇਂ ਉਸ ਤੇ ਮਾੜੀ ਅੱਖ ਰੱਖਣ ਲੱਗ ਪਿਆ ਸੀ, ਉਸ ਦੇ ਨਾਲ ਗਲਤ ਹਰਕਤਾਂ ਕਰਦਾ ਸੀ, ਜਿਸ ਤੋਂ ਬਾਅਦ ਬੱਚੀ ਦੀ ਮਾਤਾ ਨੂੰ ਇਸ ਸੰਬੰਧੀ ਜਾਣਕਾਰੀ ਮਿਲਦੀ ਹੈ। ਬੱਚੀ ਦੀ ਮਾਤਾ ਨੂੰ ਜਦ ਪਤਾ ਲੱਗਦਾ ਹੈ, ਬੱਚੀ ਦੀ ਮਾਂ ਦੇ ਵੱਲੋਂ ਉਸ ਦੀ ਬੱਚੀ ਨੂੰ ਸੁਰੱਖਿਅਤ ਕਰਨ ਦੇ ਲਈ, ਸੇਫ ਕਰਨ ਦੇ ਲਈ ਬੱਚੀ ਨੂੰ ਆਪਣੀ ਹੀ ਮਾਸੀ ਘਰ ਭੇਜ ਦਿੱਤਾ ਜਾਂਦਾ ਹੈ। ਉਸ ਦੀ ਮਾਸੀ ਘਰ ਬੱਚੀ ਨੂੰ ਛੱਡ ਆਉਂਦੀ ਹੈ। ਹੈਵਾਨੀਅਤ ਦਾ ਸਿਲਸਿਲਾ ਉੱਥੇ ਵੀ ਨਹੀਂ ਰੁਕਿਆ। ਨਾਬਾਲਗ ਬੱਚੀ ਦਾ ਉਸਦੇ ਮਾਸੜ ਨੇ ਫਾਇਦਾ ਚੁੱਕਿਆ, ਜਿਸ ਤੋਂ ਬਾਅਦ ਅ, ਮਾਸੜ ਨੀਟਾ ਉਸਦੇ ਨਾਲ ਰੇਪ ਕਰਦਾ ਰਿਹਾ। ਦੱਸਦੀ ਕਿ ਬੱਚੀ ਨੇ ਸਾਰੀ ਗੱਲ ਆਪਣੀ ਮਾਂ ਨੂੰ ਆ ਕੇ ਦੱਸੀ ਤਾਂ ਮਾਤਾ ਵੱਲੋਂ ਬੱਚੀ ਨੂੰ ਵਾਪਸ ਲਿਆਉਂਦਾ ਜਾਂਦਾ ਹੈ, ਪਰ ਉਸਦਾ ਭਰਾ, ਉਸਦਾ ਪਿਤਾ ਉਸਦੇ ਹੀ ਘਰ ਉਸਦੇ ਨਾਲ ਹੈਵਾਨ ਬਣ ਕੇ ਗਲਤ ਹਰਕਤਾਂ ਨੂੰ ਅੰਜਾਮ ਦਿੰਦਾ, ਗਲਤ ਹਰਕਤਾਂ ਕਰਦਾ, ਜਿਸ ਤੋਂ ਬਾਅਦ ਹੱਦ ਪਾਰ ਹੋ ਜਾਂਦੀ ਹੈ ਤਾਂ ਬੱਚੀ ਦੀ ਮਾਂ ਦੇ ਵੱਲੋਂ ਹੈਲਪਲਾਈਨ ਤੇ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ, ਸਰਕਾਰੀ ਨੰਬਰ ਤੇ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਹਰਕਤ ਦੇ ਵਿੱਚ ਆਈ। ਪਿਤਾ, ਭਰਾ, ਮਾਸੜ ਦੇ ਖਿਲਾਫ ਪੋਸਕੋ ਐਕਟ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ। ਸੋ ਵੱਡੀ ਖਬਰ ਸਾਂਝੀ ਕਰ ਰਿਹਾ ਤੁਹਾਡੇ ਨਾਲ ਕਿ ਇੱਕ ਹੈਵਾਨ ਬਣ ਜਾਂਦੇ ਨੇ ਘਰ ਦੇ ਵਿੱਚ, ਜਿੱਥੇ ਪਿਤਾ ਦੇ ਕੋਲ ਬੱਚੀ ਸੁਰੱਖਿਅਤ ਮਹਿਸੂਸ ਕਰਦੀ ਹੈ, ਇੱਕ ਭਰਾ ਦੇ ਕੋਲ ਬੱਚੀ ਸੁਰੱਖਿਅਤ ਮਹਿਸੂਸ ਕਰਦੀ ਹੈ, ਤੇ ਤੁਸੀਂ ਦੇਖ ਸਕਦੇ ਹੋ ਕਿ ਉਸੇ ਘਰ ਦੇ ਵਿੱਚ ਭਰਾ ਅਤੇ ਪਿਤਾ ਉਸ ਦੇ ਨਾਲ ਗਲਤ ਕੰਮ ਕਰਦੇ ਰਹੇ, ਗਲਤ ਹਰਕਤਾਂ ਕਰਦੇ ਰਹੇ, ਜਿਸ ਤੋਂ ਬਾਅਦ ਬੱਚੀ ਦੀ ਮਾਂ ਦੇ ਵੱਲੋਂ ਉਸ ਨੂੰ ਮਾਸੀ ਦੇ ਘਰ ਛੱਡਿਆ ਜਾਂਦਾ, ਮਾਸੜ ਉੱਥੇ ਬੱਚੀ ਦੇ ਨਾਲ ਰੇਪ ਕਰਦਾ ਹੈ। ਸੋ ਆਖਰਕਾਰ ਮਾਂ ਨੇ ਇਹਨਾਂ ਹਰਕਤਾਂ ਨੂੰ ਰੋਕਣ ਦੇ ਲਈ ਇਹਨਾਂ ਦੇ ਖਿਲਾਫ ਮਾਮਲਾ ਦਰਜ ਕਰਵਾ ਦਿੱਤਾ ਹੈ।
ਕ- ਚੱਕ ਕੰਦੇ ਸ਼ਹਿਰ ਜਿਹੜਾ ਮੈਟਰ ਸੀ, ਰੇਪ ਮੈਟਰ ਜੀ, ਕੀ ਕਾਰਵਾਈ ਹੁਣ ਤੱਕ ਹੋਈ ਹੈ ਤੇ ਕੀ ਮੈ- ਮਾਮਲਾ ਸੀ ਜੀ?
ਇਹਦੇ ਵਿੱਚ ਇੱਕ ਲੜਕੀ ਵੱਲੋਂ ਬਿਆਨ ਸੀਗਾ ਵੀ ਮੇਰੇ ਫਾਦਰ ਨੇ ਤੇ ਮੇਰੇ ਬ੍ਰਦਰ ਹੈ ਤੇ ਮੇਰਾ ਜਿਹੜਾ ਫੁੱਫੜ ਹੈਗਾ, ਉਹਨੇ ਮੇਰੇ ਨਾਲ ਰੇਪ ਵਗੈਰਾ ਕੀਤਾ ਜੀ, ਤੇ ਜਿਹਦੇ ਸਬੰਧ ਦੇ ਵਿੱਚ ਅਸੀਂ ਐਫ ਆਈ ਆਰ ਨੰਬਰ ਅਠੱਤੀ ਪੰਜ ਸੱਤ ਦੋ ਹਜ਼ਾਰ ਚੌਵੀ ਨੂੰ ਤਿੰਨ ਸੌ ਛਿਹੱਤਰ ਦੀ, ਤਿੰਨ ਸੌ ਚੁਰੰਜਾ ਬੀ ਦੀ ਤੇ ਨਾਲ ਛੇ ਪੋਸਕੋ ਐਕਟ ਦੇ ਨਾਲ ਅਸੀਂ ਐਫ ਆਈ ਆਰ ਲੌਜ ਕੀਤੀ ਹੈਗੀ। ਸੋ ਲੜਕੀ ਦਾ ਅਸੀਂ ਮੈਡੀਕਲ ਕਰਾਇਆ ਗਿਆ ਤੇ ਉਹਦੇ ਇੱਕ ਸੌ ਚੌਂਹਠ ਦੇ ਬਿਆਨ ਕਰਾਏ ਗਏ। ਦੋ ਅਸੀਂ ਅਕਿਊਜ਼ ਨੂੰ ਹਲੇ ਅਸੀਂ ਫੜਿਆ ਗਿਆ। ਸੋ ਜਿਸ ਤਰ੍ਹਾਂ ਜਿਸ ਤਰ੍ਹਾਂ ਕਾਰਵਾਈ ਅੱਗੇ ਚੱਲੀ ਜਾਏਗੀ, ਉਸ ਹਿਸਾਬ ਨਾਲ ਅਸੀਂ ਤੁਹਾਨੂੰ ਅੱਗੇ ਦੱਸ ਦਾਂਗੇ।